ਹਾਂਜੀ ਵੀਰੇ, ਇੱਕ ਨਵਾਂ ਇਸ਼ਤਿਹਾਰ PSSSB ਵੱਲੋਂ ਗਰੁੱਪ ਡੀ ਦੀ ਭਰਤੀ ਦਾ ਆਇਆ, ਜਿਹਦੇ ਵਿੱਚ ਸਫਾਈ ਸੇਵਕ, ਚੌਂਕੀਦਾਰ ਤੇ ਸੇਵਾਦਾਰਾਂ ਦੀਆਂ ਪੋਸਟਾਂ ਨੇਗੀਆਂ। ਤੇ ਸਕਰੀਨ ਦੇ ਉੱਪਰ ਬਈ ਤੁਸੀਂ ਇਹ ਚਾਰਟ ਦੇਖ ਸਕਦੇ ਹੋ ਹਨਾ, ਜਿਹਦੇ ਵਿੱਚ ਡੈਰੀ ਵਿਕਾਸ ਨਾਲ ਸੰਬੰਧਿਤ ਨਾ, ਡਿਪਟੀ ਕਮਿਸ਼ਨਰ ਮਾਨਸਾ ਨਾਲ ਸੰਬੰਧਿਤ, ਪਸ਼ੂ ਪਾਲਣ ਵਿਭਾਗ ਨਾਲ ਸੰਬੰਧਿਤ ਤੇ ਬਹੁਤ ਸਾਰੇ ਹੋਰ ਮਹਿਕਮੇ ਨੇ ਇਹ ਜਿਹੜੇ, ਜਿਵੇਂ ਕਿ ਮੰਡੀ ਕਰਨ ਵਗੈਰਾ ਹਨਾ, ਤੇ ਜ਼ਿਲ੍ਹਾ ਕਮਿਸ਼ਨਰ ਵਗੈਰਾ, ਸਾਰਿਆਂ ਦੇ ਵਿੱਚ ਬਈ ਇਹ ਭਰਤੀਆਂ ਆਈਆਂ ਨੇ, ਸਫਾਈ ਸੇਵਕ ਅਤੇ ਚੌਂਕੀਦਾਰ, ਸਵੀਪਰ ਕਮ ਚੌਂਕੀਦਾਰ ਹਨਾ। ਤੇ ਡਿਟੇਲ ਦੇ ਵਿੱਚ ਇਹਦੀ ਬਈ ਜਾਣਕਾਰੀ ਲੈਣ ਲਈ ਹਨਾ, ਆਪਾਂ ਤੁਹਾਨੂੰ ਇਹ ਵੀਡੀਓ ਇਹਦੇ ਨਾਲ ਸ਼ਾਰਟ ਦੇ ਵਿੱਚ ਲਿੰਕ ਕਰ ਦਾਂਗੇ। ਸੋ ਇਹ ਪੋਸਟਾਂ ਬਈ ਆਪਣੀਆਂ, ਜਿਹੜੇ ਵੀ ਕੁਆਲੀਫਿਕੇਸ਼ਨ ਵਗੈਰਾ, ਸਾਰੀ ਪੂਰੀ ਵੀਡੀਓ ਆਪਾਂ ਉਹਦੀ ਬਣਾ ਦਾਂਗੇ ਤੇ ਉਹ ਤੁਸੀਂ ਬਈ ਆਪਣੀਆਂ ਦੇਖ ਕੇ ਭਰ ਲਿਓ, ਠੀਕ ਹੈ ਜੀ। ਲਾਸਟ ਡੇਟ ਇਹਨਾਂ ਪੋਸਟਾਂ ਦੀ 17/12/2025 ਹੈ ਜੀ।